ਵਿਆਹਾਂ ਤੇ ਵੀ ਬੁਲਾ ਲੈਂਦੇ ਸੀ?
ਵਿਆਹਾਂ ਤੇ ਤਾਂ ਅਨੇਕਾਂ ਵਿਆਹ ਗਏ, ਹਜ਼ਾਰਾਂ ਵਿਆਹ ਗਏ, ਪਤਾ ਨਹੀਂ ਕਿੰਨੇ ਵਿਆਹਾਂ 'ਚ ਅਸੀਂ ਪ੍ਰੋਗਰਾਮ ਲਾਇਆ।
ਅੱਛਾ ਜੀ।
ਸਾਥੋਂ ਲੋਕ ਦਿਨ ਪੁੱਛ ਕੇ ਰੱਖਦੇ ਸੀ ਵਿਆਹ ਦਾ, ਵੀ ਜਿਹੜਾ ਦਿਨ ਤੁਹਾਡਾ ਵਿਹਲਾ ਸੀ ਵਿਆਹ ਉਹ ਰੱਖਣਾ।
ਆਨੰਦ ਕਾਰਜ ਸਮੇਂ?
ਨਹੀਂ, ਜਿਵੇਂ ਬੇਟੇ ਦਾ ਵਿਆਹ ਹੈ ਉਹਦੀ ਕੜਮਾਈ ਤੇ ਆਪਣਾ ਜਥਾ ਸੱਦਣਾ।
ਜੀ
ਜੇ ਆਨੰਦ ਕਾਰਜ ਬੇਟੀ ਦੇ ਹੋ ਗਏ ਤਾਂ ਉਦੋਂ ਬਾਅਦ ਆਨੰਦ ਕਾਰਜ ਤੋਂ ਬਾਅਦ ਢਾਡੀ ਜਥਾ।
ਜੀ ਹੂੰ।
ਅਸੀਂ ਪੈਲਸਾਂ ਵਿੱਚ ਵੀ ਢਾਡੀ ਜਥਾ ਲੈ ਕੇ ਗਏ ਹਾਂ। ਜਿਹੜੇ ਲੋਕ ਕਹਿੰਦੇ ਵੀ ਹਾਂ ਪੈਲਸ 'ਚ ਵੀ ਗਾਉਣਾ ਲੱਗੂਗਾ, ਤੇ ਲੋਕਾਂ ਨੇ ਕਈਆਂ ਨੇ ਕਹਿਣਾ ਵੀ ਨਹੀਂ ਇਸ ਤਾਂ ਅਲਬੇਲਾ ਲੈ ਕੇ ਆਉਣਾ।
ਇੱਦਾਂ ਦੇ ਲੋਕ ਹੈ ਪੰਜਾਬ 'ਚ?
ਬਹੁਤ ਜ਼ਿਆਦਾ ਬੜੇ ਵਿਆਹ ਗਾਏ ਆ ਪੈਲਸ ਵਿੱਚ। ਨਹੀਂ, ਪੈਲਸਾਂ 'ਚ ਰੌਲਾ ਪੈਂਦਾ ਹੁੰਦਾ, ਸਟਾਲਾਂ ਲੱਗੀਆਂ ਹੁੰਦੀਆਂ ਨੇ, ਲੇਕਿਨ ਪੈਲਸ ਦੇ ਵਿੱਚ ਨਹੀਂ,
ਕਿਆ ਬਾਤ। ਹਾਂ, ਨਹੀਂ ਦਾਰੂ ਮੀਟ, ਦਾਰੂ ਮੀਟ ਪਣ ਕੀ ਕੋਈ ਚੱਲਦਾ ਹੈਗਾ ਪੈਲਸ 'ਚ?
ਪੈਲਸ ਦੇ ਵਿੱਚ ਪਰ ਜਦੋਂ ਅਸੀਂ ਗਾਉਂਦੇ ਸੀ ਉਦੋਂ ਕੋਈ ਦਾਰੂ ਮੀਟ ਵਾਲਾ ਕੁਝ ਨਹੀਂ ਸੀਗਾ ਜੀ, ਦਾਰੂ ਮਾਸ ਦੀ ਵੀ ਗੱਲ ਨਹੀਂ ਹੈਗੀ ਸੀ।
ਜਿਹੜੇ ਪਰਿਵਾਰ ਬੁਲਾਉਂਦੇ ਨੇ ਉਹ ਜ਼ਿਆਦਾ ਅੰਮ੍ਰਿਤਧਾਰੀ ਪਰਿਵਾਰ ਹੋਣਗੇ ਨਾ।
ਉਹ ਫਿਰ ਆਉਂਦੇ ਹੀ ਅੰਮ੍ਰਿਤਧਾਰੀ ਸੀ।
ਹਾਂ, ਉਹ ਬੁਲਾਉਂਦੇ ਹੀ ਆ, ਉਹ ਦੂਜੇ ਦੇ ਤਾਂ ਕੀ ਹੈ ਨਾ।
ਹਾਂਜੀ, ਤੇ ਜਿਵੇਂ ਦੁਆਬੇ 'ਚ ਤਾਂ ਲੋਕ ਸਾਨੂੰ ਫੋਨ ਕਰਕੇ ਵਿਆਹ ਹੀ ਤਾਂ ਰੱਖਦੇ ਸੀ ਵੀ ਅਲਬੇਲਾ ਜੀ ਵਿਹਲੇ ਆ ਤਾਂ ਤਾਂ ਰੱਖਾਂਗੇ, ਜਿਹੜਾ ਦਿਨ ਵਿਹਲਾ ਉਹ ਵਿਆਹ ਰੱਖਾਂਗੇ।
ਬਹੁਤ ਉੱਥੋਂ ਦੇ। ਹਾਂ, ਉਦੋਂ।
ਤੇ ਵਿਆਹ ਤੇ ਅਸੀਂ ਵਿਆਹ ਦੀਆਂ ਗੱਲਾਂ ਕਰਨੀਆਂ ਜੀ, ਵਿਆਹ ਦੇ ਇਤਿਹਾਸ ਸੁਣਾਉਣਾ। ਜਿਸ ਵੀ ਕਿਤੇ ਜਿਸ ਸਮਾਗਮ ਤੇ ਗਏ ਅਸੀਂ ਸਮਾਗਮ ਨੂੰ ਟੱਚ ਰਹਿ ਕੇ ਉਹਦੇ ਨਾਲ ਰਹਿ ਕੇ ਫਿਰ ਕੰਮ ਕਰਿਆ।